ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਬਣ ਵੈੜ ਦਿਖਾਉਂਦੇ ਹਾਂ, ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਹਾਂ ਵੀਰੇ, ਨਿਰਮਲ ਸਿੰਘ, ਪਿੰਡ ਭੋਤਣਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਪਝੱਤਰ ਦੋ ਸੌ ਉਣਾਨਵੇਂ ਅਠਤਾਲੀ ਛੇ ਸੌ ਅੱਠ।
ਪਝੱਤਰ ਦੋ ਸੌ ਉਣਾਨਵੇਂ ਅੜਤਾਲੀ ਛੇ ਸੌ ਅੱਠ।
ਛੇ ਸੌ ਅੱਠ।
ਜਿਹੜਾ ਆਪਾਂ ਵੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਦੂਜਾ ਸੂਆ, ਥੋੜਾ ਕ੍ਰੋਸ ਬਣਾ ਗਿਆ ਸਾਹੀਵਾਲ ਜਰਸੀ ਦਾ ਹਨਾ, ਸਾਰੇ ਪੰਜ ਤਾਂ ਮੇਲ ਜਾਈ ਆ।
ਹਾਂ ਹਾਂ ਹਾਂ, ਕ੍ਰਾਸ।
ਤੇ ਇੱਕ ਇੱਕ ਦਿਨ ਲੈ ਜੂਗੀ ਹਜੇ?
ਹਾਂਜੀ। ਇਹ ਵੀਰੇ ਐ ਮੰਨ ਕੇ ਚੱਲ ਤੇ ਪਏ ਆ ਇਹ ਪੰਜ ਸੱਤ ਦਿਨ।
ਠੀਕ ਹੈ, ਲਗਭਗ ਹਫ਼ਤਾ ਕੁ ਬਾਕੀ ਆ।
ਬਾਕੀ ਹੈ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਪਹਿਲਾਂ ਦੇ ਇਹਦਾ?
ਮਾਲਕਾਂ ਨੇ ਦੁੱਧ ਦੱਸਿਆ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਵੀ ਪਹਿਲਾਂ।
ਠੀਕ ਹੈ, ਸਤਾਰਾਂ ਅਠਾਰਾਂ ਕਿਲੋ ਕਹਿੰਦਾ, ਬਸ ਸਤਾਰਾਂ ਅਠਾਰਾਂ ਮੰਨ ਕੇ ਲੈ ਜੇ, ਪਰ ਦੁੱਧ ਜਿਹੜਾ ਦਊਗੀ ਦਊ ਫੈਟ ਵਾਲਾ।
ਹੂੰ। ਦੋ ਮੱਝ ਵਰਗਾ।
ਤੇ ਰੇਟ ਇਹਦਾ?
ਰੇਟ ਮੁੱਲ ਜਿੰਨਾ ਮਰਜ਼ੀ ਕਰਾ ਲੈ ਵੀਰੇ, ਪੈਂਹਠ ਹਜ਼ਾਰ ਦੀ ਹੈ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਮਾੜੀ ਮੋਟੀ ਹੋਊ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀਰੇ, ਸੀਲ ਠੰਡੀ ਬਹੁਤ ਆ। ਸੋ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਤੇ ਦੂਜਾ ਸੂਆ ਸੂਰੀ ਆ, ਪੈਂਹਠ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਤੇ ਸੂਣ ਦੇ ਵਿੱਚ ਇਹਦੇ ਪੰਜ ਛੇ ਦਿਨ ਬਾਕੀ ਪਏ ਆ ਹਜੇ। ਪਿੰਡ ਭੋਤਣਾ, ਜ਼ਿਲ੍ਹਾ ਬਰਨਾਲਾ, ਇੱਥੋਂ ਆਪਾਂ ਵੀਡੀਓ ਕਵਰ ਕੀਤੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਗੇੜਾ ਇੱਕ ਮਾੜਾ ਹੋਰ ਕਢਾ ਦੀ ਇਹਦਾ। ਸੋ ਸਤਾਰਾਂ ਅਠਾਰਾਂ ਕਿਲੋ ਦੁੱਧ, ਤੇ ਦੁੱਧ ਕਹਿੰਦਾ ਭਾਵੇਂ ਇੱਕ ਤਰ੍ਹਾਂ ਦਾ ਮੱਝ ਦੇ ਨਾਲ ਹੀ ਕੰਪੇਅਰ ਹੋਣਾ ਇਹਦਾ। ਸੋਹਣਾ ਗੁੱਲੇ ਵਾਲਾ ਥਣ ਆ, ਹੱਥੀ ਚਵਾਈ ਵਾਲਾ। ਤੇ ਬਾਈ ਜੀ ਥੱਲੋਂ ਥਣਾਂ ਥੁਣਾਂ ਦੇ ਬਿਲਕੁਲ ਓਕੇ ਆ ਜਮਾ।
ਜਮਾ ਓਕੇ ਹੈ।
ਠੀਕ ਹੈ, ਚਾਹੇ ਕੋਈ ਵੀਰ ਆਨਲਾਈਨ ਮੰਗਾ ਲੇ, ਕੋਈ ਲਾਂਭਾ ਨਹੀਂ ਦੇਊਗਾ ਆਪਾਂ ਨੂੰ। ਨੰਬਰ ਬੋਲ ਜੀ ਆਪਣਾ।
ਨੰਬਰ ਪਝੱਤਰ ਦੋ ਸੌ ਉਣਾਨਵੇਂ ਅਠਤਾਲੀ ਛੇ ਸੌ ਅੱਠ।
ਸੋ ਪੈਂਹਠ ਹਜ਼ਾਰ ਚੋਂ ਮਾਣ ਤਾਨ ਹੋ ਜੂ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।